ਸਤਿ ਸ਼੍ਰੀ ਅਕਾਲ ਦੋਸਤੋ, PUNJAB ਖ਼ਬਰ 24 ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਲੁਧਿਆਣਾ ਸ਼ਹਿਰ ਦੀਆਂ ਆਰਾਮਦਾਇਕ ਪਾਰਕਾਂ ਵਿੱਚੋਂ ਇੱਕ ਪਾਰਕ ਦਾ ਹਾਲ ਨੂੰ ਵਿਖਾਉਣ ਜਾ ਰਹੇ ਹਾਂ। ਗੌਰ ਨਾਲ ਵੇਖਣਾ ਅਤੇ ਆਪਣੇ ਕਮੈਂਟ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਣਾ। ਦੋਸਤੋ, ਇਹ ਪਾਰਕ ਲੁਧਿਆਣਾ ਦੇ ਸਮਰਾਲਾ ਚੌਂਕ ਤੋਂ ਚੰਡੀਗੜ੍ਹ ਰੋਡ ਹੈ, ਸੈਕਟਰ 32 ਦੇ LIG Flats ਦੀ ਹੈ, ਜੋ ਕਿ ਇਲਾਕੇ ਵਿੱਚ ਰਹਿ ਰਹੇ ਬੱਚਿਆਂ, ਬਜ਼ੁਰਗਾਂ ਅਤੇ ਔਰਤਾਂ ਲਈ ਸੈਰ ਕਰਨ ਅਤੇ ਕਸਰਤ ਲਈ ਜਨਤਾ ਦੇ ਟੈਕਸ ਰੂਪੀ ਪੈਸੇ ਦੇ ਨਾਲ ਬਣਾਈ ਗਈ ਸੀ। ਪਰ ਇਸ ਪਾਰਕ ਦੇ ਹਾਲਾਤ ਤੁਸੀਂ ਵੇਖ ਰਹੇ ਹੋ ਕਿ ਇਹ ਪਾਰਕ ਹੁਣ ਜੁਆਰੀਆਂ ਅਤੇ ਸ਼ਰਾਬੀਆਂ ਦਾ ਅੱਡਾ ਬਣ ਕੇ ਰਹਿ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਸ਼ਰੇਆਮ ਇਸ ਪਾਰਕ ਦੇ ਵਿੱਚ ਜੂਆ ਖੇਡਿਆ ਜਾ ਰਿਹਾ ਹੈ ਔਰ ਸ਼ਰੇਆਮ ਜਾਮ ਨਾਲ ਜਾਮ ਟਕਰਾਏ ਜਾ ਰਹੇ ਨੇ ਔਰ ਦਾਰੂ ਸ਼ਰੇਆਮ ਇਸ ਪਾਰਕ ਦੇ ਵਿੱਚ ਪੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਪਾਰਕ ਦੇ ਅੰਦਰੂਨੀ ਜਿਹੜੇ ਹਾਲਾਤ ਨੇ ਉਹ ਅਸੀਂ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਫਾਊਂਟੇਨ ਜੋ ਉੱਥੇ ਮਿਊਜ਼ੀਕਲ ਫਾਊਂਟੇਨ ਉੱਥੇ ਲਗਾਇਆ ਗਿਆ ਸੀ, ਇਹਦੇ ਹਾਲਾਤ ਤੁਸੀਂ ਦੇਖੋ ਕਿ ਬੱਚਿਆਂ ਦੇ ਲਈ ਖੇਡਣ ਵਾਲੇ ਜੋ ਬਾਹਰ ਇਕਵਿਪਮੈਂਟਸ ਜਾਂ ਲਗਾਏ ਗਏ ਸਨ, ਉਹ ਵੀ ਇਹਦੇ ਅੰਦਰ ਦੇਖੋ ਪਏ ਨਜ਼ਰ ਆਣਗੇ ਔਰ ਬੁਰੇ ਹਾਲਾਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਦਾ ਅੰਦਰਲਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਜੋ ਫਾਊਂਟੇਨ ਵੀ ਲੱਗੇ ਹੋਏ ਨੇ ਉਹ ਟੁੱਟ ਚੁੱਕੇ ਨੇ, ਲਾਈਟਾਂ ਜੋ ਉਹਨਾਂ ਦੀਆਂ ਲੱਗੀਆਂ ਹੋਈਆਂ ਨੇ ਉਹ ਵੀ ਟੁੱਟ ਚੁੱਕੀਆਂ ਨੇ ਔਰ ਇਹਦੀ ਦੇਖ ਰੇਖ ਕਰਨ ਵਾਲਾ ਇੱਥੇ ਤੁਹਾਨੂੰ ਕੋਈ ਵੀ ਨਜ਼ਰ ਨਹੀਂ ਆਵੇਗਾ। ਇਹ ਹਾਲਾਤ ਹੈ ਜੀ ਪਾਰਕ ਦੇ, ਜੋ ਜਨਤਾ ਦਾ ਜੋ ਪੈਸਾ ਹੈ, ਟੈਕਸ ਦਾ ਪੈਸਾ ਹੈ, ਉਹਦੇ ਵਿੱਚ ਲੱਗੇ ਪੈਸਿਆਂ ਦੇ ਨਾਲ ਬਣੀ ਹੋਈ ਪਾਰਕਾਂ। ਇਹ ਤੁਸੀਂ ਦੇਖ ਸਕਦੇ ਹੋ ਹਾਲਾਤ, ਸ਼ਰੇਆਮ ਪਾਰਕ ਦੇ ਵਿੱਚ ਜੂਆ ਜੁਆਰੀ ਤੁਹਾਨੂੰ ਮਿਲਣਗੇ ਔਰ ਦਿਨ ਦਿਹਾੜੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਸ਼ਰਾਬ ਚੱਲਣਾ ਆਮ ਗੱਲ ਹੈ। ਹੁਣ ਇਹ ਤੁਸੀਂ ਵੇਖ ਸਕਦੇ ਹੋ ਕਿ ਰਿਹਾਇਸ਼ੀ ਇਹ ਫਲੈਟ ਨੇ ਔਰ ਇਹ ਰਿਹਾਇਸ਼ੀ ਏਰੀਏ ਦੇ ਵਿੱਚ ਇਹ ਜੋ ਪਾਰਕ ਹੈ, ਇਹ ਤੁਹਾਨੂੰ ਅਸੀਂ ਉੱਥੇ ਦਾ ਦ੍ਰਿਸ਼ ਉਹ ਤੁਸੀਂ ਦੇਖ ਸਕਦੇ ਹੋ, ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਤੁਸੀਂ ਆਪਣੇ ਕਮੈਂਟ ਕਮੈਂਟ ਬਾਕਸ ਵਿੱਚ ਜ਼ਰੂਰ ਰੱਖੋ, ਕਿਉਂਕਿ ਇਸ ਇਲਾਕੇ ਵਿੱਚ ਦੇਖੋ ਬਜ਼ੁਰਗ ਵੀ ਨੇ, ਇੱਥੇ ਬੱਚੇ ਵੀ ਨੇ, ਔਰਤਾਂ ਵੀ ਨੇ ਔਰ ਇਹ ਪਾਰਕ ਨੂੰ ਕਿਸ ਤਰ੍ਹਾਂ, ਕਿਸ ਸੁਵਿਧਾ ਲਈ ਇਹ ਬਣਾਈ ਗਈ ਸੀ ਤੇ ਕਿਹੜੀ ਸੁਵਿਧਾ ਲਈ ਇਸ ਪਾਰਕ ਦਾ ਜੋ ਇਸਤੇਮਾਲ ਹੈ ਉਹ ਕੀਤਾ ਜਾ ਰਿਹਾ ਹੈ। ਹੁਣ ਇਹ ਜੋ ਇੱਥੇ ਬੈਠੇ ਨੇ ਲੋਕ, ਇਹ ਸ਼ਰੇਆਮ ਪ੍ਰਸ਼ਾਸਨ ਨੂੰ, ਕਾਨੂੰਨ ਨੂੰ ਮੂੰਹ ਚੜਾ ਰਹੇ ਨੇ, ਨੱਕ ਚੜਾ ਰਹੇ ਨੇ ਵੀ ਦੇਖੋ ਸਾਡਾ ਇੱਥੇ ਕੋਈ ਕੀ ਵਿਗਾੜ ਸਕਦਾ ਹੈ। ਇਹਦੇ ਵਿੱਚ ਹਰ ਉਮਰ ਦੇ ਦੇਖੋ ਤੁਹਾਨੂੰ ਇੱਥੇ ਬੰਦੇ ਬੈਠੇ ਨਜ਼ਰ ਆ ਰਹੇ ਨੇ ਔਰ ਸ਼ਰੇਆਮ ਦੇਖੋ ਦਾਰੂ ਵੀ ਚੱਲ ਰਹੀ ਹੈ, ਜੂਆ ਵੀ ਖੇਡਿਆ ਜਾ ਰਿਹਾ ਹੈ।
ਇਹ ਪਾਰਕ, ਇਹ ਸੁਵਿਧਾ ਜਿਹੜੀ ਹੈ, ਇਹ ਲੋਕਾਂ ਲਈ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਣੀ ਹੈ। ਹੁਣ ਤੁਹਾਨੂੰ ਅਸੀਂ ਇਸ ਤੋਂ ਇਲਾਵਾ ਪਾਰਕ ਦੇ ਜੋ ਅੰਦਰੂਨੀ ਹੋਰ ਵੀ ਹਾਲਾਤ ਨੇ, ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਪਹਿਲਾਂ ਤੁਸੀਂ ਆ ਦੇਖੋ ਕਿਵੇਂ ਇਹਨਾਂ ਲੋਕਾਂ ਵੱਲੋਂ ਪਾਰਕ ਦੇ ਜੋ ਸੁਵਿਧਾਵਾਂ ਨੇ, ਉਹ ਲਈਆਂ ਜਾ ਰਹੀਆਂ ਨੇ। ਨਾਲ ਹੀ ਤੁਸੀਂ ਵੇਖ ਸਕਦੇ ਹੋ ਕਿ ਅੰਦਰ ਹੀ ਪਾਰਕ ਦੇ ਆ ਵਿਅਕਤੀ ਬਾਥਰੂਮ ਵੀ ਕਰ ਰਿਹਾ। ਇਹਨੂੰ ਕੋਈ ਸ਼ਰਮ ਨਹੀਂ ਹੈ ਕਿ ਇਹ ਪਾਰਕ ਹੈ, ਇੱਥੇ ਬਾਥਰੂਮ ਕਰ ਰਿਹਾ। ਤਾਂ ਦੇਖੋ, ਪਾਰਕ ਦੇ ਵਿੱਚ ਨਸ਼ੇੜੀ ਨਸ਼ਾ ਕਰਕੇ ਲੋਕ ਇੱਥੇ ਬੈਠ ਕੇ ਆਪਣਾ, ਆ ਦੇਖੋ, ਆ ਨਸ਼ੇੜੀ ਇੱਥੇ ਘੁੰਮਦੇ ਸ਼ਰੇਆਮ ਦਿਖਾਈ ਦੇਣਗੇ। ਜੋ ਚੋਰ ਉਚੱਕੇ ਨਸ਼ੇੜੀ ਸਾਰੇ ਇਸ ਪਾਰਕ ਦਾ ਫਾਇਦਾ ਲੈਂਦੇ ਨੇ। ਉਸ ਤੋਂ ਇਲਾਵਾ ਪਾਰਕ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਸਫਾਈ ਦੇ ਨਾਮ ਤੇ ਕੀ ਕੁਝ ਨਜ਼ਰ ਆ ਰਿਹਾ ਹੈ। ਇੱਥੇ ਲੱਕੜਾਂ ਦਾ ਤੇ ਪੱਤਿਆਂ ਦਾ ਸੁੱਕਿਆਂ ਦਾ ਢੇਰ ਇਦਾਂ ਕਿ ਜਿਵੇਂ ਇਹ ਕੋਈ ਲੱਕੜ ਦਾ ਟਾਲ ਨਜ਼ਰ ਆ ਰਿਹਾ ਹੋਵੇ, ਉਸ ਤਰ੍ਹਾਂ ਦੇ ਹਾਲਾਤ ਜੋ ਹੈ ਇਸ ਰਿਹਾਇਸ਼ੀ ਪਾਰਕ ਦੇ ਵਿੱਚ। ਉਸ ਤੋਂ ਇਲਾਵਾ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਵਿੱਚ ਕਿ ਦੇਖੋ ਆ ਅੱਗ, ਇਹ ਲੱਕੜਾਂ ਨੂੰ ਸੁੱਕੀਆਂ ਨੂੰ ਪਾਰਕ ਦੇ ਵਿੱਚ ਅੱਗ ਵੀ ਲਗਾਈ ਗਈ ਹੈ, ਜਿਸ ਦਾ ਅਸਰ ਇੱਥੇ ਨਾਲ ਖੜੇ ਪੇੜ ਦੇ ਉੱਪਰ ਵੀ ਅੱਗ ਦਾ ਗਿਆ ਹੈ ਕਿ ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦਾ ਕੋਈ ਵੱਡਾ ਹਾਦਸਾ ਵੀ ਇਸ ਪਾਰਕ ਦੇ ਵਿੱਚ ਵਾਪਰ ਸਕਦਾ ਹੈ। ਤੁਸੀਂ ਵੇਖ ਸਕਦੇ ਹੋ ਜੋ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਜੋ LIG flats 32 sector ਦੀ ਪਾਰਕ। ਇਸ ਤੋਂ ਇਲਾਵਾ ਇੱਥੇ ਰਹਿਣ ਵਾਲੇ ਜੋ ਰਹਿਣ ਵਾਲੇ ਇੱਥੇ ਦੇ ਵਸਨੀਕ ਨੇ, ਉਹਨਾਂ ਨੂੰ ਕੋਈ ਫਾਇਦਾ ਬਹੁਤਾ ਹੁੰਦਾ ਹੋਵੇ ਨਾ ਹੋਵੇ, ਪਰ ਇੱਥੇ ਪਾਰਕ ਵਿੱਚ ਚੂਹਿਆਂ ਨੂੰ ਬਹੁਤ ਫਾਇਦਾ ਹੈ। ਇਹ ਪਾਰਕ ਦੇ ਆਲੇ ਦੁਆਲੇ ਹਰ ਜਗ੍ਹਾ ਵਿੱਚ ਤੁਹਾਨੂੰ ਮੋਟੇ-ਮੋਟੇ ਜੋ ਹੋਲ ਨੇ ਚੂਹਿਆਂ ਦੇ, ਉਹ ਤੁਹਾਨੂੰ ਸਾਰੇ ਪਾਸੇ ਪਾਰਕ 'ਚ ਮਿਲਣਗੇ, ਜਿਸ ਵਿੱਚ ਇਸ ਪਾਰਕ ਦਾ ਫਾਇਦਾ ਇੱਥੇ ਰਹਿਣ ਵਾਲੇ ਵਸਨੀਕਾਂ ਨੂੰ ਮਿਲੇ ਨਾ ਮਿਲੇ, ਪਰ ਚੂਹਿਆਂ, ਜੁਆਰੀਆਂ ਅਤੇ ਸ਼ਰਾਬੀਆਂ ਨੂੰ ਇਸ ਪਾਰਕ ਦਾ ਭਰਪੂਰ ਫਾਇਦਾ ਜੋ ਹੈ ਉਹ ਮਿਲ ਰਿਹਾ ਹੈ। ਹੁਣ ਤੁਸੀਂ ਇਸ ਵੀਡੀਓ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੇ ਸਕਦੇ ਹੋ ਅਤੇ ਆਪਣੇ ਇਲਾਕੇ ਅਤੇ ਆਸ-ਪਾਸ ਅਜਿਹੇ ਕਿਸੇ ਵੀ ਗੈਰ ਜ਼ਿੰਮੇਦਾਰਾਨਾ ਵੀਡੀਓ ਨੂੰ ਦੇਖੋ ਤਾਂ PUNJAB ਖ਼ਬਰ 24 ਨੂੰ ਜ਼ਰੂਰ ਭੇਜੋ, ਤਾਂ ਕਿ ਅਸੀਂ ਇਸ ਸਮਾਜਿਕ ਗੰਦਗੀ ਨੂੰ ਸਮਾਜ ਵਿੱਚੋਂ ਦੂਰ ਕਰਨ ਲਈ ਪ੍ਰਸ਼ਾਸਨ ਦਾ ਸਹਿਯੋਗ ਕਰ ਸਕੀਏ। ਧੰਨਵਾਦ, ਜੈ ਹਿੰਦ।